FIROZPUR ਦੇ ਕਸਬਾ ਮਮਦੌਟ ਦੇ ਪਿੰਡ ਕਮਾਲਦੀਨ ਵਾਲਾ ਵਿਖੇ ਪੈਂਹਠ ਸਾਲਾ ਬਜ਼ੁਰਗ ਮਹਿਲਾ ਦੀ ਦਰੱਖਤ ਨਾਲ ਲਟਕਦੀ ਮਿਲੀ ਲਾਸ਼।
ਕੁਛ ਨਹੀਂ ਸਰ, ਘਰੋਂ ਆਈ ਜਾਂਦੀ, ਮੈਂ ਦਵਾਈ ਲੈਣ ਚੱਲੀ ਆ।
ਸਾਰੇ ਲੋਕ ਇੱਧਰ ਨੂੰ ਭੱਜੇ ਆਏ ਨੇ ਵੀ ਉੱਥੇ ਪਤਾ ਨਹੀਂ ਕੀ ਹੋ ਗਿਆ, ਤੇ ਅਸੀਂ ਵੀ ਮਗਰ ਆ ਗਏ ਤੇ ਵੇਖਿਆ ਤਾਂ ਚਲੋ ਵੀ।
ਬੀਤੀ ਸ਼ਾਮ ਤੋਂ ਹੀ ਲਾਪਤਾ ਸੀ ਬੀਬੀ ਛੱਲੋ।
ਆਪਣਾ ਪ੍ਰਾਹੁਣਾ ਸੀ, ਉਹਨੇ ਵੇਖਿਆ ਹੈ, ਕਹਿੰਦਾ ਮਾਮੀ ਐ ਮਾਤਾ ਆਪਣੀ ਤੇ ਉੱਥੇ ਫਾਹੇ ਲੱਗੀ ਹੋਈ ਹੈ। ਉਹਨੇ ਦੱਸਿਆ।
ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ। ਹੱਤਿਆ ਜਾਂ ਆਤਮ ਹੱਤਿਆ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ।
ਤੇ ਇਹਨੇ ਨੇੜੇ ਹੀ ਇੱਥੇ ਖੇਤਾਂ ਦੇ ਵਿੱਚ ਇੱਕ ਮੋਟਰ ਸੀ, ਉੱਥੇ ਇਹਦੀ ਜਿਹੜੀ ਡੈੱਡ ਬੋਡੀ ਹੈ ਉਹ ਦਰਖਤ ਦੇ ਨਾਲ ਲਟਕੀ ਮਿਲੀ ਆ। ਇਹਦੇ ਬ੍ਰਦਰ, ਇਹਦੇ ਕੀ ਨਾ ਬੇਟੇ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਕਿਸੇ ਤੇ ਸ਼ੱਕ ਕੋਈ ਨਹੀਂ ਹੈ, ਬਟ ਫਿਰ ਵੀ ਇਹਦਾ ਪੋਸਟਮਾਰਟਮ ਕਰਾ ਕੇ ਇਹਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
FIROZPUR ਦੇ ਕਸਬਾ ਮਮਦੌਟ ਦੇ ਪਿੰਡ ਕਮਾਲਦੀਨ ਨਿਆਜੀਆਂ ਵਿਖੇ ਪੈਂਹਠ ਸਾਲਾ ਬਜ਼ੁਰਗ ਔਰਤ ਦੀ ਖੇਤਾਂ ਵਿੱਚ ਦਰੱਖਤ ਨਾਲ ਲਟਕਦੀ ਲਾਸ਼ ਮਿਲੀ ਹੈ। ਜਾਣਕਾਰੀ ਅਨੁਸਾਰ ਪਿੰਡ ਦੀ ਹੀ ਰਹਿਣ ਵਾਲੀ ਛੱਲੋ ਬੀਬੀ, ਜੋ ਬੀਤੀ ਸ਼ਾਮ ਤੋਂ ਲਾਪਤਾ ਸੀ, ਪਰਿਵਾਰ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਨਹੀਂ ਮਿਲੀ, ਤਾਂ ਅੱਜ ਸਵੇਰੇ ਉਸ ਦੀ ਲਟਕਦੀ ਹੋਈ ਲਾਸ਼ ਮਿਲੀ, ਜਿਸ ਤੋਂ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਛੱਲੋ ਬੀਬੀ ਦੀ ਲਾਸ਼ ਨੂੰ ਉਤਾਰ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ FIROZPUR ਭੇਜਿਆ ਗਿਆ ਹੈ ਤੇ ਬਾਕੀ ਮਾਮਲੇ ਦੀ ਜਾਂਚ ਕਰ ਰਹੀ ਹੈ। ਛੱਲੋ ਬੀਬੀ ਨੇ ਆਤਮ ਹੱਤਿਆ ਕੀਤੀ ਜਾਂ ਫਿਰ ਕਿਸੇ ਨੇ ਮਾਰ ਕੇ ਲਟਕਾਇਆ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਉੱਥੇ ਹੀ ਛੱਲੋ ਬੀਬੀ ਦੇ ਪਰਿਵਾਰ ਦਾ ਕਹਿਣਾ ਕਿ ਮ੍ਰਿਤਕਾ ਘਰੋਂ ਦਵਾਈ ਲੈਣ ਗਈ ਸੀ ਪਰ ਵਾਪਸ ਨਹੀਂ ਆਈ। ਉਹਨਾਂ ਨੂੰ ਸਵੇਰ ਤੋਂ ਹੀ ਪਤਾ ਲੱਗਾ ਕਿ ਉਸ ਦੀ ਲਟਕਦੀ ਹੋਈ ਲਾਸ਼ ਖੇਤਾਂ ਵਿੱਚ ਪਈ ਹੈ, ਤਾਂ ਆ ਕੇ ਵੇਖਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਅਤੇ ਛੱਲੋ ਬੀਬੀ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ। ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਤੋਂ ਪੜਤਾਲ ਕੀਤੀ ਜਾ ਰਹੀ ਹੈ ਕਿ ਕਿਸ ਵੇਲੇ ਇਹ ਮਹਿਲਾ ਨੇ ਆਪਣੇ ਆਪ ਨੂੰ ਫਾਹਾ ਲਾਇਆ ਜਾਂ ਫਿਰ ਕਿਸੇ ਨੇ ਉਸ ਨੂੰ ਮਾਰ ਕੇ ਟੰਗਿਆ ਹੈ।
ਸਿਮਰਜੀਤ ਕੌਰ।
ਸਿਮਰਜੀਤ, ਕੀ ਲੱਗਦੀ ਸੀ ਤੈਨੂੰ?
ਮੰਮੀ ਸੱਸ ਲੱਗਦੀ।
ਮੰਮੀ ਸੱਸ ਸੀ। ਕੀ ਹੋਇਆ ਕੀ ਸੀ?
ਹਾਂਜੀ। ਕੁਛ ਨਹੀਂ ਸਰ, ਘਰੋਂ ਆਈ ਜਾਂਦੀ, ਮੈਂ ਦਵਾਈ ਲੈਣ ਚੱਲੀ ਆ।
ਹਾਂ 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 ਹਾਂ।
ਘਰੋਂ ਤੁਰ ਪਈ ਏ, ਮੈਨੂੰ ਇਹ ਵੀ ਨਹੀਂ ਪਤਾ ਵੀ ਲਿਗੜਾ ਵੀ ਲਈ ਜਾਂਦੀ ਕਿ ਨਹੀਂ, ਸ਼ਾਲ ਹੀ ਕੱਲਾ ਮੈਂ ਵੇਖਿਆ ਸਿਰ ਤੇ ਕੀਤਾ ਹੋਇਆ ਸੀ।
ਅੱਛਾ ਅੱਛਾ।
ਤਾਂ ਮੈਂ ਆਖਿਆ ਦਵਾਈ ਲੈ ਕੇ ਵਾਪਸ ਮੁੜ ਆਵੇਗੀ।
ਹਾਂ ਹਾਂ।
ਤਾਂ ਬੱਚੇ ਮੇਰੇ ਛੋਟੇ ਛੋਟੇ ਨੇ।
ਅੱਛਾ, ਕਦੋਂ ਆਈ?
ਇਹ ਸਾਢੇ ਪੰਜ ਕੁ ਦਾ ਟਾਈਮ ਸੀ ਜਦੋਂ ਘਰੋਂ ਤੁਰੀ।
ਸਾਢੇ ਕੁ ਪੰਜ ਵਜੇ ਘਰੋਂ ਆਈ।
ਹਾਂ ਹਾਂ।
ਅੱਛਾ, ਇੱਥੇ ਆ ਕੇ ਤੁਹਾਨੂੰ ਕਿਵੇਂ ਪਤਾ ਲੱਗਾ?
ਇਹ ਤੇ ਸਾਨੂੰ ਤਾਂ ਹੁਣ ਪਤਾ ਲੱਗਾ ਸਰ, ਸਵੇਰੇ ਪਤਾ ਲੱਗਿਆ, ਰਾਤੀ ਤਾਂ ਨਹੀਂ ਪਤਾ ਸਾਨੂੰ। ਮੇਰੇ ਹਸਬੈਂਡ ਵੀ ਗਏ ਹੋਏ ਸੀ ਕੰਮ, ਸਬਜ਼ੀ ਵੇਚਣ ਗਏ ਸੀ।
ਕਿਸੇ ਨੇ ਦੱਸਿਆ? ਕਿਸੇ ਨੇ ਦੱਸਿਆ ਵੀ?
ਹਾਂ, ਇੱਥੇ ਆਪਣਾ ਪ੍ਰਾਹੁਣਾ ਸੀ, ਉਹਨੇ ਵੇਖਿਆ ਹੈ, ਕਹਿੰਦਾ ਮਾਮੀ ਐ ਮਾਤਾ ਆਪਣੀ ਤੇ ਉੱਥੇ ਫਾਹੇ ਲੱਗੀ ਹੋਈ ਹੈ। ਉਹਨੇ ਦੱਸਿਆ।
ਹੁਣ ਕੀ ਤੁਹਾਨੂੰ ਕੀ ਸ਼ੱਕ ਹੈ?
ਸਾਨੂੰ ਸਰ ਕੋਈ ਸ਼ੱਕ ਨਹੀਂ ਹੈਗਾ ਕਿਸੇ ਤੇ।
ਅੱਛਾ, ਆਪਣੇ ਆਪ ਆਏ ਲੱਗੀ।
ਹਾਂਜੀ ਹਾਂਜੀ।
ਕੋਈ ਤੰਗ ਪਰੇਸ਼ਾਨ ਸੀ, ਕੀ ਕਰ?
ਨਹੀਂ ਸਰ, ਤੰਗ ਪਰੇਸ਼ਾਨ ਕੋਈ ਨਹੀਂ। ਹੁਣ ਵਿੱਚੋਂ ਬਿਮਾਰ ਹੋਈ, ਅਸੀਂ ਖੇਚਲ ਵੀ ਹੁੰਦੀ ਕੱਢੀ ਹੈ, ਲੈਟਰਿੰਗ ਬਾਥਰੂਮ ਲੱਗੀ ਰਹੀ ਸੀ।
ਹੂੰ ਹੂੰ।
ਘਰੇ ਦਵਾਈ ਦਵਾਉਂਦੇ ਰਹੇ।
ਠੀਕ।
ਹਾਂਜੀ।
ਤੁਹਾਡਾ?
ਰੋਡ ਸਿੰਘ।
ਰੂਪ ਸਿੰਘ, ਕੀ ਲੱਗਦੀ ਸੀਗੀ?
ਭਰਜਾਈ।
ਤੇ ਕਿੰਨੀ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਹੋਏ ਦੀ ਅੱਸੀ ਦੇ ਲਗਭਗ, ਅੱਸੀ ਦੇ ਲਗਭਗ।
ਹੈ? ਹਾਂ, ਕੀ ਗੱਲਬਾਤ ਹੋਈ ਜੀ?
ਇਹ ਹੁਣ ਪਤਾ ਨਹੀਂ ਵੀ ਕੀ ਬਣਿਆ ਕੀ ਨਹੀਂ।
ਹਾਂ ਹਾਂ।
ਉੱਥੋਂ ਚੱਲ ਕੇ ਤੇ ਇੱਥੇ ਆ ਤੇ ਤੇ ਲਾਇਆ ਗਿਆ।
ਪਤਾ ਲੱਗਾ ਹੀ ਫਾਹਾ ਲੈ ਲੈਣ।
ਹਾਂ, ਹੁਣ ਤੇ ਸਾਰੇ ਇਕੱਠੇ ਹੋ ਗਏ, ਵੇਖਿਆ ਨਹੀਂ ਤਾਂ ਉਹੋ ਹੀ ਚਲੋ ਹੀ ਚਲੋ।
ਹਾਂ ਹਾਂ। ਇਹ ਰਾਤ ਆਈ ਘਰੋਂ?
ਇਹ ਪਤਾ ਨਹੀਂ ਹੁਣ ਰਾਤ ਆਈ ਏ ਕਿ ਦਿਨੇ ਆਈ ਏ ਸਵੇਰੇ,
ਹੂੰ ਹੂੰ।
ਇਹ ਆਪਾਂ ਨੂੰ ਨਹੀਂ ਪਤਾ।
ਸਵੇਰੇ ਪਤਾ ਲੱਗਾ ਫਾਹਾ ਲੈ।
ਹਾਂ, ਸਾਰੇ ਲੋਕ ਇੱਧਰ ਨੂੰ ਭੱਜੇ ਆਏ ਨੇ ਵੀ ਉੱਥੇ ਪਤਾ ਨਹੀਂ ਕੀ ਹੋ ਗਿਆ, ਤੇ ਅਸੀਂ ਵੀ ਮਗਰ ਆ ਗਏ ਤੇ ਵੇਖਿਆ ਤਾਂ ਚਲੋ ਵੀ।
ਹੂੰ ਹੂੰ। ਹੂੰ ਹੂੰ। ਕਸ਼ੱਲੋ ਬੀਬੀ ਦਾ?
ਹਾਂ।
ਠੀਕ। ਵੈਸੇ ਕੋਈ ਤੰਗ ਪਰੇਸ਼ਾਨ ਤੇ ਨਹੀਂ ਕਿਸੇ ਤੋਂ?
ਮਾਲਕ ਹੀ ਜਾਣਦਾ।
ਹੂੰ ਹੂੰ।
ਇਹ ਹੁਣ ਤੁਹਾਨੂੰ ਵੀ ਪਤਾ ਹੈ, ਜੇ ਬੰਦਾ ਮਰ ਜਾਏ ਤੇ ਜਨਾਨੀ ਤੰਗ, ਜਨਾਨੀ ਮਰ ਜਾਏ ਬੰਦਾ ਤੰਗ, ਇਹ ਤਾਂ ਸਾਰਿਆਂ ਨੂੰ ਪਤਾ ਹੈ।
ਹੂੰ। ਹੂੰ। ਘਰ ਵਾਲਾ ਹੁੰਦਾ ਹੈਗਾ ਸੀ ਕਿ ਘਰ ਵਾਲਾ ਡੈਥ ਹੋਈ?
ਨਹੀਂ ਕੋਈ ਨਹੀਂ। ਹਾਂ, ਬੜਾ ਚਿਰ।
ਬਜ਼ੁਰਗ ਮਹਿਲਾ ਦੀ ਜਿਹੜੀ ਡੈੱਡ ਬੋਡੀ ਮਿਲੀ, ਕਿਸ ਤਰ੍ਹਾਂ ਹਾਲਾਤ ਮਿਲੀ?
ਇਹ ਇੱਕ ਪੈਂਹਠ ਸਾਲ ਦੀ ਕੁਸ਼ੱਲਿਆ ਦੇਵੀ ਹੈ, ਇੱਥੇ ਅਮ, ਕਮਾਲ ਦੀ ਨਿਆਜ਼ੀਆਂ ਪਿੰਡ ਆ, ਉੱਥੋਂ ਦੀ ਰਹਿਣ ਵਾਲੀ ਮਾਤਾ। ਤੇ ਇਹਨੇ ਨੇੜੇ ਹੀ ਇੱਥੇ ਖੇਤਾਂ ਦੇ ਵਿੱਚ ਇੱਕ ਮੋਟਰ ਸੀ, ਉੱਥੇ ਇਹਦੀ ਜਿਹੜੀ ਡੈੱਡ ਬੋਡੀ ਹੈ ਉਹ ਦਰੱਖਤ ਦੇ ਨਾਲ ਲਟਕੀ ਮਿਲੀ ਆ। ਇਹਦੇ ਬ੍ਰਦਰ, ਇਹਦੇ ਕੀ ਨਾ ਬੇਟੇ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਕਿਸੇ ਤੇ ਸ਼ੱਕ ਕੋਈ ਨਹੀਂ ਹੈ, ਬਟ ਫਿਰ ਵੀ ਇਹਦਾ ਪੋਸਟਮਾਰਟਮ ਕਰਾ ਕੇ ਇਹਦੀ ਅਗਲੀ ਕਾਰਵਾਈ ਅਮਲ ਚ ਲਿਆਂਦੀ।
ਠੀਕ।